ਲੁਧਿਆਣਾ ਦੇ ਸਥਾਨਕ ਸਿਵਲ ਹਸਪਤਾਲ 'ਚ ਸ਼ਿਵ ਸੈਨਾ ਦੇ ਨੇਤਾ ਪਵਨ ਗੁਪਤਾ ਪਹੁੰਚੇ, ਜਿੱਥੇ ਉਹਨਾਂ ਨੇ ਪੀੜਤਾਂ ਦਾ ਹਾਲ ਚਾਲ ਜਾਣਿਆ ਤੇ ਸੋਸ਼ਲ ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਮੌਜੂਦਾ ਸਰਕਾਰ ਤੇ ਨਿਸ਼ਾਨਾ ਸਾਧਿਆ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਵਨ ਗੁਪਤਾ ਨੇ ਕਿਹਾ ਹੈ ਕਿ ਜਿੱਥੇ ਮੌਜੂਦਾ ਸਰਕਾਰ ਕੋਈ ਵੀ ਠੋਸ ਕਦਮ ਨਹੀਂ ਚੁੱਕ ਰਹੀ, ਉੱਥੇ ਹੀ ਕੁਝ ਸ਼ਰਾਰਤੀ ਅਨਸਰ ਪੰਜਾਬ ਦਾ ਮਾਹੌਲ ਖਰਾਬ ਕਰਨ ਨੂੰ ਲੱਗੇ ਹੋਏ ਨੇ।
ਵਿਸਫੋਟ ਹੋਇਆ, ਬੜਾ ਦੁਖਦਾਈ ਘਟਨਾ ਹੈ ਪੰਜਾਬ ਦੇ ਲਈ, ਪੰਜਾਬ ਦੇ ਲਈ ਤਰਾਸਦੀ ਹੈ। ਔਰ ਅੱਜ ਅਸੀਂ ਜਿਹੜਾ ਹੈ ਹਸਪੀਟਲ ਦੇ ਵਿੱਚ ਜਿਹੜੇ ਜ਼ਖਮੀ ਹੋਏ ਆ, ਇੱਥੇ ਅਸੀਂ ਦੋ ਜ਼ਖਮੀਆਂ ਨੂੰ ਮਿਲੇ ਆ ਔਰ ਉਹਨਾਂ ਦੇ ਦੁੱਖ ਤਕਲੀਫ ਨੂੰ ਆਪਾਂ ਮਹਿਸੂਸ ਕਰ ਸਕਦੇ ਹਾਂ। ਅਸੀਂ ਸਮਝਦੇ ਹਾਂ ਜਿਹੜੀ ਬੰਬ ਵਿਸਫੋਟ ਹੋਇਆ, ਇਹ ਪਹਿਲਾਂ ਤੋਂ ਹੀ ਇਹ ਸਾਰੀ ਚੀਜ਼ ਦੀ ਕੜੀਆਂ ਜੁੜ ਰਹੀਆਂ। ਇਹ ਬੜਾ ਕੋ ਇੰਸੀਡੈਂਟ ਹੈ ਕਿ ਦਰਬਾਰ ਸਾਹਿਬ 'ਚ ਬੇਅਦਬੀ ਹੁੰਦੀ ਹੈ, ਬੇਅਦਬੀ ਕਰਨ ਵਾਲੇ ਨੂੰ ਥਾਂਏ ਮਾਰ ਦਿੱਤਾ ਜਾਂਦਾ। ਕਪੂਰਥਲੇ ਬੇਅਦਬੀ ਹੁੰਦੀ ਹੈ, ਉਹਨੂੰ ਥਾਂਏ ਮਾਰ ਦਿੱਤਾ ਜਾਂਦਾ। ਇਸੇ ਤਰੀਕੇ ਨਾਲ ਇੱਥੇ ਜਿਹੜਾ ਬੰਬ ਵਿਸਫੋਟ ਹੋਇਆ, ਇੱਥੇ ਵੀ ਬੰਦਾ ਜਿਹੜਾ ਹੈ ਥਾਂ ਹੀ ਮਰ ਗਿਆ। ਇਹ ਇਸ ਤਰ੍ਹਾਂ ਦੀ ਬਹੁਤ ਬੜੀ ਸਾਜ਼ਿਸ਼ ਲੱਗ ਰਹੀ ਹੈ, ਜਿਸ ਸਾਜ਼ਿਸ਼ ਦੇ ਤਹਿਤ ਕੜੀਆਂ ਹੀ ਖਤਮ ਕਰ ਦਿੱਤੀਆਂ ਜਾ ਰਹੀਆਂ ਹੈਗੀਆਂ, ਸਬੂਤ ਹੀ ਮਿਟ ਜਾ ਰਹੇ ਹੈਗੇ।
ਸਬੂਤ ਮਿਟਾਏ ਜਾ ਰਹੇ ਤੁਹਾਡੇ?
ਔਰ ਸਭ ਤੋਂ ਬੜੀ ਗੱਲ ਹੈ ਕਿ ਇਹ ਘਟਨਾਵਾਂ ਇਸ ਕਰਕੇ ਹੋ ਰਹੀਆਂ ਵੀ ਖਾਲਿਸਤਾਨੀ ਆਤੰਕਵਾਦੀ ਤਾਕਤਾਂ ਨੂੰ ਸ਼ੁਰੂ ਤੋਂ ਹੀ ਕੁਚਲਿਆ ਨਹੀਂ ਜਾ ਰਿਹਾ ਸੀਗਾ। ਇਹਨਾਂ ਨੂੰ ਕੁਚਲਿਆ ਜਾਣਾ ਚਾਹੀਦਾ ਹੈ, ਸਖਤੀ ਨਾਲ ਕੰਮ ਹੋਣਾ ਚਾਹੀਦਾ ਹੈ। ਕੋਈ ਜਿਹੜੀ ਨਰਮਾਈ ਹੈ ਉਹ ਸਟੇਟ ਲਈ ਖਤਰਨਾਕ ਹੈ। ਔਰ ਖਾਸ ਕਰਕੇ ਲਗਾਤਾਰ ਬੇਅਦਬੀ ਦੀ ਘਟਨਾਵਾਂ, ਲਗਾਤਾਰ ਮੰਦਰਾਂ 'ਚ ਮੂਰਤੀਆਂ ਦਾ ਅਪਮਾਨ, ਲਗਾਤਾਰ ਗਊ ਹੱਤਿਆਵਾਂ ਦਾ ਹੋ ਜਾਣਾ, ਸਰਕਾਰ ਦਾ ਮੂਕ ਦਰਸ਼ਕ ਬਣੇ ਰਹਿਣਾ, ਪੁਲਿਸ ਦਾ ਐਵੇਂ ਸਿੱਟ ਗਠਿਤ ਕਰ ਦੇਣਾ, ਉਹਦੀ ਵੇਟ ਕਰੀ ਜਾਣਾ, ਇਹ ਜਿਹੜੀ ਛੋਟੀ ਛੋਟੀ ਘਟਨਾਵਾਂ ਹੋਈਆਂ, ਅਵੇਸਲਾਪਨ ਹੈ। ਔਰ ਸਰਕਾਰ ਅਸਥਿਰ ਹੈ, ਸਰਕਾਰ ਜਿਹੜੀ ਹੈ ਠੋਸ ਨਹੀਂ ਹੈ। ਡੀਜੀਪੀ ਜਿਹੜਾ ਹੈ ਰਾਤ ਨੂੰ ਬਾਰਾਂ ਵਜੇ ਬਦਲ ਲੈਂਦੇ ਆ। ਪੁਲਿਸ ਦਾ ਇੱਕੋ ਹੀ ਕੰਮ ਰਹਿ ਗਿਆ ਵੀ ਟਰਾਂਸਫਰ ਕਰੀ ਜਾਓ, ਜਿਹਦੇ ਕਰਕੇ ਪੰਜਾਬ ਦੇ ਹਾਲਾਤ ਖਰਾਬ ਹੋ ਰਹੇ ਹੈ। ਮੇਰਾ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦੇ ਪ੍ਰਧਾਨ ਹੋਣ ਦੇ ਨਾਤੇ ਮੰਨਣਾ ਹੈ ਕਿ ਜੇ ਬੰਬ ਵਿਸਫੋਟ ਹੋਇਆ, ਜਿਹੜੇ ਖੁਖਾਰ ਆਤੰਕਵਾਦੀ ਜੇਲ੍ਹਾਂ 'ਚ ਬੰਦ ਹੈ, ਅਗਰ ਸਾਡੇ ਪੰਜਾਬੀਆਂ ਦੀ ਇਸ ਤਰ੍ਹਾਂ ਨਿਰਦੋਸ਼ ਦੀ ਹੱਤਿਆ ਹੋ ਰਹੀ ਹੈ ਤਾਂ ਉਹਨਾਂ ਤੋਂ ਵੀ ਇੱਕ ਨੂੰ ਚੱਕ ਕੇ ਫਾਂਸੀ ਤੇ ਸਰੇਆਮ ਟੰਗ ਦੇਣਾ ਚਾਹੀਦਾ। ਜੇ ਕੋਈ ਬੰਬ ਵਿਸਫੋਟ ਹੋਏਗਾ, ਆਤੰਕਵਾਦੀ ਘਟਨਾ ਹੋਏਗੀ, ਨਾਲ ਹੀ ਅੱਤਵਾਦੀ ਵੀ ਫਾਂਸੀ ਤੇ ਟੰਗਿਆ ਜਾਏ, ਤਾਂ ਜਾ ਕੇ ਪੰਜਾਬੀਆਂ ਦਾ ਕਤਲੇਆਮ ਜਿਹੜਾ ਰੁਕ ਸਕਦਾ। ਇਸ ਦੇ ਉੱਤੇ
ਇਲੈਕਸ਼ਨਾਂ ਨੇੜੇ ਹੋਇਆ, ਇਲੈਕਸ਼ਨਾਂ ਨੇੜੇ ਬੰਬ ਬਲਾਸਟ ਪਿਛਲੇ ਵਰੇ ਵੀ ਹੋਇਆ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ, ਹੁਣ ਵੀ ਇਲੈਕਸ਼ਨਾਂ ਨੇੜੇ ਨੇ।
ਆਹ ਤੇ ਕਨਸਪੀਰੇਸੀ ਹੈ, ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਕੇਂਦਰ ਸਰਕਾਰ ਨੂੰ ਵੀ। ਕੇਂਦਰ ਸਰਕਾਰ ਇਸ ਕਰਕੇ ਵੀ ਚੁੱਪੀ ਨਾ ਧਾਰਨ ਕਰੇ ਕਿ ਮੌਨ ਨਾ ਧਾਰਨ ਕਰੇ ਕਿ ਇਹ ਜੀ ਸਟੇਟ ਦਾ ਸਬਜੈਕਟ ਹੈ, ਇਹ ਦੇਸ਼ ਦਾ ਸਬਜੈਕਟ ਹੈ। ਪੰਜਾਬ ਬਾਰਡਰ ਸਟੇਟ ਹੈ ਔਰ ਜਿਹੜਾ ਇੱਥੇ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਛੂਟ ਦਿੱਤੀ ਹੋਈ ਹੈ ਅੱਤਵਾਦੀਆਂ ਨੂੰ, ਉਹਦੇ ਕਰਕੇ ਦੱਸੋ ਸਾਡੀ ਜੁਡੀਸ਼ਰੀ ਤੇ ਹਮਲਾ ਹੋ ਜਾ ਰਿਹਾ ਹੈਗਾ। ਜੁਡੀਸ਼ਰੀ 'ਚ ਜੇ ਬੰਬ ਵਿਸਫੋਟ ਹੋ ਰਿਹਾ ਤੇ ਫਿਰ ਆਮ ਆਮ ਲੋਕਾਂ ਦੀ ਸੁਰੱਖਿਆ ਦੀ ਗਾਰੰਟੀ ਕੌਣ ਲਏਗਾ? ਔਰ ਸਭ ਤੋਂ ਬੜੀ ਗੱਲ ਇਹ ਹੈਗੀ ਕਿ ਜੁਡੀਸ਼ਰੀ 'ਚ ਹਮਲੇ ਤੋਂ ਪਹਿਲਾਂ ਜਿਹੜਾ ਦਿੱਲੀ 'ਚ ਬੰਬ ਵਿਸਫੋਟ ਹੋਇਆ, ਉਦੋਂ ਤੋਂ ਇਹਨਾਂ ਨੂੰ ਬਕਾਇਦਾ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ। ਉਹਦੇ ਬਾਵਜੂਦ ਵੀ ਆਪਾਂ ਸੋ ਰਹੇ ਹੈਗੇ, ਏਜੰਸੀਆਂ ਨੂੰ ਅਲਰਟ ਹੈ ਤਾਂ ਵੀ ਸੋ ਰਹੇ। ਫਿਰ ਰੈੱਡ ਅਲਰਟ ਪੰਜਾਬ 'ਚ ਕਿਸ ਚੀਜ਼ ਦਾ ਜਾਰੀ ਹੋਇਆ? ਖਾਲੀ ਲਾਲ ਬੱਲਬ ਵੀ ਜਗਾਇਆ ਇਹਨਾਂ ਨੇ, ਹੋਰ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਹੁਣ ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਦੇਖਿਆ ਇਲੈਕਸ਼ਨਾਂ ਦਾ ਦੌਰ ਨੇੜੇ ਹੈਗਾ ਤੇ ਇਸ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਜਿਹੜੀ ਹੈ ਸੁਰੱਖਿਆ ਪ੍ਰਬੰਧ ਇਹ ਵਧਾ ਦਿੱਤੀ।
ਧਾਰਾ ਇੱਕ ਸੌ ਚੁਤਾਲੀ ਲਗਾਈ ਗਈ ਹੈ।
ਦੇਖੋ, ਧਾਰਾ ਚੁਤਾਲੀ ਦਾ ਕੋਈ ਮਤਲਬ ਨਹੀਂ ਹੈਗਾ। ਬੰਬ ਵਿਸਫੋਟ ਹੋ ਗਿਆ, ਬੰਬ ਲਿਜਾਣ ਵਾਲਾ ਅੰਦਰ ਚਲਾ ਗਿਆ, ਕੋਈ ਸਿਕਿਉਰਿਟੀ ਏਜੰਸੀਆਂ ਕੀ ਕਰ ਰਹੀਆਂ ਸੀ ਉੱਥੇ? ਅ, ਅਦਾਲਤ ਹੈ, ਅਦਾਲਤ 'ਚ ਆਪਾਂ ਨੇ ਸੁਰੱਖਿਆ ਤੈਨਾਤ ਕੀਤੀ ਹੋਈ ਸੀ। ਕਿਵੇਂ ਚੱਲਿਆ ਗਿਆ ਬੰਬ, ਕਿਵੇਂ ਵਿੱਚ ਉੱਥੇ ਜਾ ਕੇ ਵਿਸਫੋਟ ਕਰਨ 'ਚ ਕਾਮਯਾਬ ਹੋ ਗਏ, ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਦੂਸਰੀ ਗੱਲ ਅਸੀਂ ਪੁੱਛਣਾ ਚਾਹੁੰਦੇ, ਕਿਆ ਇਹ ਬੰਬ ਵਿਸਫੋਟ ਇਸ ਕਰਕੇ ਕੀਤੇ ਜਾ ਰਹੇ ਕਿ ਪੰਜਾਬ ਦੇ ਹਿੰਦੂਆਂ ਨੂੰ ਡਰਾਇਆ ਜਾ ਸਕੇ, ਇੱਕ ਡਰ ਔਰ ਸਹਿਮ ਦਾ ਵਾਤਾਵਰਣ ਪੈਦਾ ਕਰਕੇ ਉਹ ਵੋਟਾਂ ਤੁਸੀਂ ਡਰ ਔਰ ਸਹਿਮ ਦੀ ਆੜ ਦੇ ਵਿੱਚ ਲੈ ਸਕੋ? ਇਹ ਬਹੁਤ ਵੱਡੀ ਕਨਸਪੀਰੇਸੀ ਹੈ। ਅਸੀਂ ਕਹਿੰਦੇ ਹਾਂ ਕਿ ਹਾਈ ਕੋਰਟ ਦੇ ਸਿਟਿੰਗ ਜੱਜ ਦੀ ਨਿਗਰਾਨੀ ਦੇ ਵਿੱਚ ਇਹ ਸਾਰੀ ਜਾਂਚ ਹੋਣੀ ਚਾਹੀਦੀ ਹੈ।
ਕਿਹੜੇ ਬੰਬ ਵਿਸਫੋਟ ਹੋਇਆ, ਇੱਕ ਪੱਚੀ ਦਸੰਬਰ ਵੀ ਨੇੜੇ ਆ ਰਹੀ ਹੈ, ਇਕੱਤੀ ਦਸੰਬਰ ਵੀ ਆ ਰਹੀ ਹੈ, ਇਸ ਦੇ ਕਾਰਨ ਮਾਹੌਲ ਵੀ ਖਰਾਬ ਕੀਤਾ ਜਾ ਰਿਹਾ। ਤੁਹਾਡੇ ਕੀ ਵਿਚਾਰ ਹੈ?
ਬੜੀ ਮੰਦਭਾਗੀ ਘਟਨਾ ਹੈ। ਪੂਰੇ ਪੰਜਾਬ ਦੇ ਵਿੱਚ ਗਾਹੇ ਬਗਾਹੇ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਜਿਹਦੇ ਨਾਲ ਸਮਾਜ ਦੇ ਵਿੱਚ ਲਾਂਬੂ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਿਵ ਸੈਨਾ ਹਿੰਦੁਸਤਾਨ ਦੀ ਕੜੀ ਨਿੰਦਾ ਕਰਦੀ ਹੈ। ਪਾਰਟੀ ਦੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਜੀ ਇੱਥੇ ਜਿਹੜੇ ਇੰਜਰਡ ਹੋਏ ਆ, ਘਾਇਲਾਂ ਦਾ ਹਾਲ ਚਾਲ ਜਾਣਨ ਵਾਸਤੇ ਆਏ ਸੀਗੇ ਤੇ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਇਹ ਦਸਤਕ ਹੈ, ਜਿਹੜੇ ਬੰਬ ਵਿਸਫੋਟ ਹੋ ਰਹੇ ਆ, ਥਾਂ ਥਾਂ ਡਰੋਨ ਫੜੇ ਜਾ ਰਹੇ ਆ, ਥਾਂ ਥਾਂ ਉੱਤੇ ਅਸਲਾ ਫੜਿਆ ਜਾ ਰਿਹਾ, ਉਹ ਕਿਤੇ ਨਾ ਕਿਤੇ ਜਿਹੜਾ ਆਤੰਕਵਾਦ ਹੈ ਪੂਰੇ ਚਰਮ ਸੀਮਾ ਦੇ ਉੱਤੇ ਆਪਣੇ ਪੈਰ ਪਸਾਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਤੇ ਨੱਥ ਪਾਈ ਜਾਵੇ, ਨਹੀਂ ਤਾਂ ਆਉਣ ਵਾਲਾ ਟਾਈਮ ਬੜਾ ਮਾੜਾ ਹੋਏਗਾ। ਅੱਗੇ ਜਿਹੜਾ ਅੱਤਵਾਦ ਸੀਗਾ, ਉਦੋਂ ਬੜੀਆਂ ਕੁਰਬਾਨੀਆਂ ਦੇ ਕੇ ਪੰਜਾਬ ਪੁਲਿਸ ਦੇ ਜਵਾਨਾਂ ਨੇ ਵੀ ਔਰ ਆਮ ਲੋਕਾਂ ਨੇ ਕੁਰਬਾਨੀਆਂ ਦੇ ਕੇ ਉਹਦੇ ਉੱਤੇ ਠੱਲ ਪਾਈ ਸੀ, ਪਰ ਹੁਣ ਜੇ ਇਹੋ ਜਿਹਾ ਕੋਈ ਅੱਤਵਾਦ ਆ ਗਿਆ ਤੇ ਸਾਂਭਣਾ ਬੜਾ ਔਖਾ ਹੋ ਜਾਣਾ ਵਾ। ਇਹਦੇ ਪ੍ਰਤੀ ਗੰਭੀਰ ਹੋਣਾ ਚਾਹੀਦਾ।
ਸਰ, ਇੱਕ ਸੌ ਚੁਤਾਲੀ ਵੀ ਲਾ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਆ ਜੀ?
ਇੱਕ ਸੌ ਚੁਤਾਲੀ ਦਾ ਕੋਈ ਮਤਲਬ ਨਹੀਂ ਸਮਝ ਆਉਂਦਾ। ਇੱਕ ਸੌ ਚੁਤਾਲੀ ਲੱਗਣ ਨਾਲ ਕੀ ਫਰਕ ਪੈ ਜਾਏਗਾ? ਜਿਹੜੀ ਲੋਕਾਂ ਦੀ ਆਵਾਜ਼ ਹੈ, ਜਿਹੜਾ ਇਸ ਚੀਜ਼ ਦਾ ਵਿਰੋਧ ਕਰਦੇ ਉਹਨਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ
ਸਰ, ਇੱਕ ਸੌ ਚੁਤਾਲੀ ਲਾਉਣ ਦੇ ਬਾਵਜੂਦ ਵੀ ਲੋਕੀ ਅੱਜ ਧਰਨੇ ਲਾਈ ਜਾ ਰਹੇ ਨੇ, ਉਹ ਬੈਠੇ ਨੇ ਨਸ਼ੇ ਉਹਦੇ
ਕਿ ਲੋਕਾਂ ਜਿਹੜਾ ਗੁੱਸਾ ਵਾ, ਲੋਕਾਂ ਦਾ ਜਿਹੜਾ ਰੋਸ਼ ਆ, ਉਹ ਤੁਸੀਂ ਦਬਾ ਨਹੀਂ ਸਕਦੇ। ਇੱਕ ਸੌ ਚੁਤਾਲੀ ਲਾਉਣ ਦੇ ਨਾਲ ਤੁਹਾਡਾ ਕੋਈ ਮਕਸਦ ਨਹੀਂ ਪੂਰਾ ਹੁੰਦਾ। ਉਹਦਾ ਮਕਸਦ ਇਹ ਹੈ ਕਿ ਕੋਈ ਮਤਲਬ ਧਰਨਾ ਪ੍ਰਦਰਸ਼ਨ ਨਾ ਕਰ ਸਕੇ, ਪਰ ਜਿਹੜੀ ਲੋਕਾਂ ਦੀ ਜ਼ੁਬਾਨ ਆ, ਤੁਸੀਂ ਆਵਾਜ਼ ਉਹ ਗੱਲ ਨਹੀਂ ਘੁੱਟ ਸਕਦੇ। ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਨੇ ਮੰਗ ਕਰਦੀ ਹੈ ਕਿ ਇਹਦੇ ਉੱਤੇ ਨੱਥ ਪਾਣੀ ਚਾਹੀਦੀ ਹੈ ਤੇ ਸ਼ਰਾਰਤੀ ਐਲੀਮੈਂਟਸ ਅਨਸਰ ਹੈ, ਇਹਨਾਂ ਦਾ ਪਛਾਣ ਕਰਕੇ ਇਹਨਾਂ ਨੂੰ ਸਲਾਖਾਂ ਦੇ ਵਿੱਚ ਸੁੱਟਣਾ ਚਾਹੀਦਾ।
ਜੀ, ਜਿਹੜਾ ਬੰਬ ਵਿਸਫੋਟ ਹੋਇਆ ਇਸ ਨੂੰ ਲੈ ਕੇ ਜੀ।
ਇਹ ਬੜੀ ਮੰਦਭਾਗੀ ਘਟਨਾ ਘਟੀ ਹੈ। ਇਹ ਹਾਲਾਤ ਖਰਾਬ ਕਰਨ ਦੀ ਪਹਿਲੀ ਨਿਸ਼ਾਨੀ ਜਿਹੜੀ ਲੁਧਿਆਣੇ ਦੇ ਵਿੱਚ ਵਾਪਰੀ ਹੈ, ਔਰ ਵਾਪਰੀ ਵੀ ਐਸੀ ਜਗ੍ਹਾ ਤੇ ਹੈ ਜਿੱਥੇ ਕਹਿੰਦੇ ਆ ਕਿ ਸਿਕਿਉਰਿਟੀ ਪ੍ਰੋਪਰ ਹੈ ਔਰ ਸੰਵਿਧਾਨ ਦੇ ਬੜੇ ਬੜੇ ਜੱਜ ਜਿਹੜੇ ਫੈਸਲੇ ਕਰਦੇ ਆ ਉਹ ਵੀ ਉੱਥੇ ਹੀ ਹੈ, ਔਰ ਸਤਾਰਾਂ ਸੌ ਤਰ੍ਹਾਂ ਦੀ ਐਡਵੋਕੇਟ ਬਾਡੀ ਉੱਥੇ ਬੈਠੀ ਹੈ। ਜਦ ਇੱਦਾਂ ਦੀ ਸਿਕਿਉਰਿਟੀ ਵਾਲੀ ਜਗ੍ਹਾ ਤੇ ਅੱਜ ਇੱਦਾਂ ਦੇ ਹਾਲਾਤ ਪੈਦਾ ਹੋ ਸਕਦੇ ਆ, ਤੇ ਤੁਸੀਂ ਆਪ ਹਿਸਾਬ ਲਗਾਓ ਆਮ ਇੱਥੇ ਦਾ ਲੁਧਿਆਣੇ ਦਾ ਵਾਸੀ ਕਿਹੜੇ ਪਾਸੇ ਸੁਰੱਖਿਅਤ ਹੈ। ਅਗਰ ਅੱਜ ਸੁਰੱਖਿਅਤ ਨਹੀਂ ਹੈ ਤੇ ਲੁਧਿਆਣੇ ਵਾਸੀਆਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਅਸੀਂ ਲੋਕ ਕਿਹਨਾਂ ਨੂੰ ਵੋਟ ਦਿੰਦੇ ਹਾਂ ਔਰ ਸੱਤਰ ਸਾਲ ਤੋਂ ਕਿਹਨਾਂ ਨੂੰ ਵੋਟ ਦਿੰਦੇ ਆਏ ਹਾਂ, ਉਹਦੇ ਹਾਲਾਤ ਅੱਜ ਕੀ ਪੈਦਾ ਹੋ ਗਏ ਆ। ਅੱਜ ਦੀ ਡੇਟ 'ਚ ਜਾਗੋ, ਜਾ ਕੇ ਉਸ ਚੀਜ਼ ਨੂੰ ਵੋਟ ਦਿੱਤਾ ਜਾਵੇ ਜਿਹੜੀ ਪਾਰਟੀਆਂ ਤੁਹਾਨੂੰ ਘਰ ਬੈਠਿਆਂ ਨੂੰ ਸੁਰੱਖਿਅਤ ਕਰੇ, ਨਾ ਕਿ ਸੜਕਾਂ ਦੇ ਵਿੱਚ ਬੰਬ ਬਲਾਸਟ ਨਾਲ ਤੁਹਾਡੀ ਪਰਿਵਾਰਾਂ ਦੇ ਬੰਦਿਆਂ ਨਾਲ ਆਹਾਤ ਹੋਣ। ਇਸ ਤਰੀਕੇ ਨਾਲ ਅਗਰ ਸਮਾਜ ਚੱਲੂਗਾ ਤੇ ਕਿਸੇ ਵੀ ਸਰਕਾਰਾਂ ਨੂੰ ਅਸੀਂ ਵੋਟਾਂ ਨਹੀਂ ਦੇਵਾਂਗੇ। ਕਿਸੇ ਤਰੀਕੇ ਨਾਲ ਅਸੀਂ ਨੋਟਾਂ ਦੇ ਵਿੱਚ ਵੋਟ ਪਾ ਕੇ ਇਸ ਚੀਜ਼ ਦਾ ਵਿਰੋਧ ਵੀ ਕਰਾਂਗੇ। ਜੈ ਹਿੰਦੂ ਰਾਸ਼ਟਰ।
SMZ ਪੰਜਾਬ ਦੇ ਲਈ ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ।